ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਸਲਾਂ ਤੇ MSP ਮਿਲੇ, ਇਹਦੇ ਲਈ ਬਹੁਤ ਵੱਡਾ ਸੰਘਰਸ਼ ਜਿਹੜਾ ਹੈ ਤਕਰੀਬਨ 2002 ਤੋਂ ਸ਼ੁਰੂ ਹੋਇਆ ਹੋਇਆ ਹੈ ਤੇ 5 ਸਾਲ ਲਗਾਤਾਰ ਬੀਤ ਚੁੱਕੇ ਹੈ ਤੇ ਅੱਜ ਵੀ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਬੈਠੇ ਨੇ ਮਰਨ ਵਰਤ ਤੇ। ਬਹੁਤ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਬਹੁਤ ਲੋਕ ਉਹਨਾਂ ਦੇ ਵਿਰੋਧ ਵਿੱਚ ਨੇ। ਜਦੋਂ ਮਰਨ ਵਰਤ ਦੀ ਗੱਲ ਚੱਲਦੀ ਹੈ, ਉਦੋਂ ਡਾਕਟਰ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਬਹੁਤ ਕਮਜ਼ੋਰ ਹੈ। ਹਾਲਾਂਕਿ ਮੈਡੀਕਲ ਜਿਹੜੀ ਸਹੂਲਤ ਹੈ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਜਿਹੜਾ ਉਹਨਾਂ ਦੀ ਬਾਡੀ ਨੂੰ ਖੁਰਾਕ ਚਾਹੀਦੀ ਆ, ਉਹ ਗਲੂਕੋਸ ਦੀ ਗੱਲ ਕਰ ਲਓ, ਪਾਣੀ ਦੀ ਜਾਂ ਹੋਰ ਜਿਹੜੀ ਖੁਰਾਕ ਹੈ, ਉਹ ਮੈਡੀਕਲ ਸਹੂਲਤਾਂ ਰਾਹੀਂ ਉਹਨਾਂ ਨੂੰ ਮਿਲ ਰਹੀ ਹੈ। ਮਰਨਾ ਸੌਖਾ ਨਹੀਂ ਔਰ ਮੈਂ ਇਨਸਾਨ ਹੋਣ ਦੇ ਨਾਤੇ ਇਹ ਚਾਹੁੰਦਾ ਵੀ ਨਹੀਂ ਕਿ ਕੋਈ ਬੰਦਾ ਇੱਥੇ ਮਰੇ। ਮਰਨਾ ਕੋਈ ਹੱਲ ਨਹੀਂ ਹੈਗਾ। ਜਿਹੜਾ ਵੀ ਇਨਸਾਨ ਸੰਸਾਰ ਤੇ ਆਇਆ, ਉਹਨੂੰ ਜ਼ਿੰਦਗੀ ਮਿਲੀ ਹੈ। ਜ਼ਿੰਦਗੀ ਬੜੀ ਅਨਮੋਲ, ਹੀਰਿਆਂ ਨਾਲੋਂ ਕੀਮਤੀ ਹੈ, ਜਿਹੜੀ ਕਿਸੇ ਵੀ ਕੀਮਤ ਤੇ ਮਨੁੱਖ ਨੂੰ ਮਿਲ ਨਹੀਂ ਸਕਦੀ। ਜ਼ਿੰਦਗੀ ਗਵਾਉਣਾ, ਭੁੱਖੇ ਮਰ ਜਾਣਾ, ਇਹ ਕੋਈ ਇਨਸਾਨ ਦਾ ਕੰਮ ਨਹੀਂ, ਇਹ ਕੋਈ ਮਰਦਾਂ ਵਾਲੀ ਗੱਲ ਨਹੀਂ। ਮੈਂ ਇੱਥੇ ਇੱਕ ਬੇਨਤੀ ਕਰਨੀ, ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਫਸਲਾਂ ਨੇ ਉਹਨਾਂ ਤੇ MSP ਮਿਲੇ, ਪਰ ਤੁਸੀਂ ਗੁਰੂ ਸਾਹਿਬ ਦੇ ਸਮਕਾਲੀ ਜੀਵਨ ਦੀ ਗੱਲ ਕਰ ਲਓ, ਉਹਨਾਂ ਦੇ ਨਾਲ ਲੜਨ ਵਾਲੇ ਜਿਹੜੇ ਯੋਧੇ ਹੋਏ ਨੇ, ਤੇ ਮੈਂ ਉਹ ਜਾਤੀ ਸੂਚਕ ਜਿਹੜੇ ਸ਼ਬਦ ਨੇ ਉਹ ਵਰਤਨੇ ਨਹੀਂ, ਪਰ ਅੱਜ ਮੈਂ ਉਹਨਾਂ ਨੂੰ ਮਜ਼ਦੂਰ ਕਹਿ ਦੇਵਾਂ ਤਾਂ ਮੈਨੂੰ ਫਖਰ ਹੈ, ਮੈਨੂੰ ਮਾਣ ਹੈ। ਮਜ਼ਦੂਰ ਉਹ ਲੋਕ ਨੇ ਜਿਹੜੇ ਮਿਹਨਤਕਸ਼ ਲੋਕ ਨੇ, ਜਿਹੜੇ ਕਿਰਤ ਕਰਕੇ ਆਪਣੇ ਪਰਿਵਾਰ, ਆਪਣੇ ਬੱਚੇ ਪਾਲਦੇ ਨੇ। ਇੱਕ ਤੁਹਾਨੂੰ ਛੋਟੀ ਜਿਹੀ ਮੈਂ ਇੱਥੇ ਘਟਨਾ ਦੱਸਣੀ ਹੈ। ਬਹੁਤ ਵਾਇਰਲ ਹੋਈ ਸੀ ਉਹ ਬੀਬੀ ਦੀ ਵੀਡੀਓ, ਜਿਹੜੀ ਝਾੜੂ ਵਾਲਿਆਂ ਦੀ ਕੈਬਨਿਟ ਮੰਤਰੀ ਰਹਿ ਚੁੱਕੀ ਹੈ, ਖੇਤੀਬਾੜੀ ਮੰਤਰੀ ਰਹਿ ਚੁੱਕੀ ਹੈ। ਉਹ ਕੌਣ ਹੈ? anmolgaganmaan, ਜਿਹੜੀ ਕਹਿੰਦੀ ਸੀ ਨਾ 5 ਮਿੰਟਾਂ ਵਿੱਚ MSP ਦੇਵਾਂਗੇ, ਕੈਪਟਨ ਸਾਹਿਬ ਅਸਤੀਫਾ ਦੇਵੇ, ਏਦਾਂ ਚੁਟਕੀਆਂ ਮਾਰਦੀ ਸੀ ਨਾ।
ਮਾਰੀਆਂ ਸੀ ਨਾ, ਤੁਹਾਨੂੰ ਪਤਾ ਹੈ, ਬਹੁਤ ਟਰੋਲ ਵੀ ਕੀਤਾ ਸੀ ਉਸ ਬੀਬੀ ਨੂੰ। ਉਹ ਬੀਬੀ ਨੂੰ ਬੀੜੀਆਂ ਪੀਣੀ ਵੀ ਕਿਹਾ ਜਾਂਦਾ ਹੈ। ਇਹ ਸਭ ਕੁਝ ਉਹਦਾ ਨਸ਼ਰ ਹੋਇਆ ਸੀ ਮੀਡੀਆ ਤੇ, ਇਹ ਸੱਚਾਈ ਹੈ। ਕੁਝ ਹੋਰ ਵੀਡੀਓ ਵੀ ਉਹ ਬੀਬੀ ਦੀਆਂ ਤਕਰੀਬਨ ਤਕਰੀਬਨ ਸਾਹਮਣੇ ਆਉਣ ਵਾਲੀਆਂ ਸੀ, ਉਹ ਰੁਕ ਗਈਆਂ। ਤੇ ਉਹ ਚੁਟਕੀਆਂ ਇਦਾਂ ਮਾਰਦੀ ਹੋਈ ਬੀਬੀ ਤੁਹਾਨੂੰ ਦਿਸਦੀ ਹੈ, ਅੱਜ ਵੀ ਵੀਡੀਓ ਚੱਲਦੀ ਆ, ਦੋਨੋਂ ਹੱਥ ਖੜੇ ਕਰਕੇ। ਔਰ ਖਹਿਰਾ ਸਾਹਿਬ ਨੇ ਤਾਂ ਉਹ ਡੀਜੇ ਵਾਲੀ ਬੀਬੀ ਵੀ ਕਹਿਤਾ ਸੀ ਉਹਨੂੰ। ਇਹ ਸੱਚੀ ਹੈ ਨਾ ਗੱਲ? ਹੁਣ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ, MSP, ਉਹ ਬੀਬੀ ਤਾਂ ਕਹਿੰਦੀ ਸੀ 5 ਮਿੰਟਾਂ ਵਿੱਚ, ਚਲੋ ਐਡੀ ਛੋਟੀ ਗੱਲ ਤਾਂ ਨਹੀਂ ਮੈਂ ਕਰਨੀ, ਤੁਹਾਨੂੰ MSP 5 ਹਫ਼ਤਿਆਂ ਵਿੱਚ ਮਿਲ ਸਕਦੀ ਹੈ, ਪਰ ਦਬਾਉਣੀ ਕਿਹਨਾਂ ਨੇ? ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਤਕਰੀਬਨ 40 ਤੋਂ ਉੱਪਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਉਹ ਸਾਰੇ ਆਗੂ ਇਕੱਠੇ ਹੋ ਸਕਦੇ ਆ? ਇਹ ਹਰਾਮਖੋਰ ਨੇ, ਇਹਨਾਂ ਨੇ ਇਕੱਠੇ ਹੋਣਾ ਹੀ ਨਹੀਂ। ਹੁਣ ਮੈਂ ਦੂਜੀ ਗੱਲ ਕਰਨ ਲੱਗਾ, ਜੇ MSP ਲੈਣੀ ਹੈ, ਪਹਿਲੀ ਗੱਲ ਤਾਂ ਤੁਸੀਂ ਇਹ ਸੌਰੀ ਮੰਗੋ, ਮਾਫੀ ਮੰਗੋ ਕਿ ਅਸੀਂ ਕੇਵਲ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਅਸੀਂ ਮਜ਼ਦੂਰ ਨੂੰ ਨਾਲ ਰੱਖਿਆ ਹੀ ਨਹੀਂ। ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰ ਸਾਡੇ ਤਲਵੇ ਚੱਟੇ, ਅਸੀਂ ਚਾਹੁੰਦੇ ਹਾਂ ਕਿ ਮਜ਼ਦੂਰ ਸਾਡੀਆਂ ਬੁਰਕੀਆਂ ਤੇ ਪਲੇ। ਪਹਿਲਾਂ ਤਾਂ ਇਹ ਸੌਰੀ ਮੰਗੋ ਹਰਾਮਖੋਰੋ ਕਿਸਾਨ ਆਗੂ ਕਿ ਅਸੀਂ ਮਜ਼ਦੂਰ ਨੂੰ ਆਪਣੇ ਤੋਂ ਦੂਰ ਕੀਤਾ। ਪਹਿਲਾਂ ਤਾਂ ਇਹ ਸੌਰੀ ਮੰਗੋ। ਜੇ MSP ਚਾਹੁੰਦੇ ਹੋ ਤਾਂ ਜਿੰਨੇ ਵੀ ਕਿਸਾਨ ਆਗੂ ਨੇ, ਸਣੇ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ ਹੈ ਖਨੌਰੀ ਬਾਰਡਰ ਤੇ, ਇਕੱਠੇ ਹੋ ਕੇ ਇਹ ਸਟੇਟਮੈਂਟ ਦਿਓ ਕਿ ਫਸਲਾਂ ਦੀ MSP ਤੋਂ ਪਹਿਲਾਂ ਅਸੀਂ ਸਰਕਾਰ ਅੱਗੇ ਮੰਗ ਰੱਖਦੇ ਹਾਂ ਕਿ ਮਜ਼ਦੂਰ ਅੱਜ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਹੈ, ਮਜ਼ਦੂਰ ਦੀ ਦਿਹਾੜੀ ਤੈਅ ਕੀਤੀ ਜਾਵੇ। ਹੈ ਜਿਗਰਾ ਐਡਾ? ਐਡਾ ਦਿਲ ਹੋ ਸਕਦਾ ਤੁਹਾਡਾ? ਜਿਹੜੇ ਲੋਕ ਅੱਜ ਆਪਣੇ ਬੱਚਿਆਂ ਨੂੰ 12-12, 13-13 ਘੰਟੇ ਕੰਮ ਕਰਕੇ ਪਾਲਦੇ ਨੇ ਕੇਵਲ 500-700 ਰੁਪਈਆ ਲੈ ਕੇ, ਉਹਨਾਂ ਲਈ ਪਹਿਲਾਂ ਖੁੱਲ੍ਹਦਿਲੀ ਦਿਖਾਓ। ਤੁਸੀਂ ਤਾਂ ਜ਼ਮੀਨਾਂ ਦੇ ਮਾਲਕ ਹੋ, ਤੁਸੀਂ ਕਰੋੜਾਂ ਰੁਪਈਆ ਲੋਨ ਚੱਕੇ ਹੋਏ ਨੇ ਗਵਰਨਮੈਂਟ ਤੋਂ, ਤੇ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ, ਗੁਰਦੁਆਰੇ ਤੇ ਤੁਸੀਂ ਕਾਬਜ਼, ਸ਼੍ਰੋਮਣੀ ਕਮੇਟੀ ਤੇ ਤੁਸੀਂ ਕਾਬਜ਼, ਤੁਸੀਂ ਮਜ਼ਦੂਰ ਨੂੰ ਨੇੜੇ ਨਹੀਂ ਲੱਗਣ ਦਿੱਤਾ। ਤੁਹਾਨੂੰ ਪਤਾ ਕੀ ਇੱਕ ਕਿਰਤ ਹੁੰਦੀ ਕੀ ਹੈ? ਤੁਹਾਨੂੰ ਕੀ ਪਤਾ ਹੈ ਕਿ ਕਿਸੇ ਪਰਿਵਾਰ ਨੂੰ ਇੱਕ ਦਿਨ ਭੁੱਖਾ ਵੀ ਰਹਿਣਾ ਪੈ ਸਕਦਾ ਹੈ? ਇਹ ਕਹਿਣਾ ਬੜਾ ਸੌਖਾ ਹੈ। ਤੁਸੀਂ MSP ਦੀ ਗੱਲ ਕਰਦੇ ਹੋ, ਤੁਸੀਂ ਮੋਦੀ ਦੀ ਜਾਂ BJP ਦੀ ਸਰਕਾਰ ਦੀ ਗੱਲ ਕਰਦੇ ਹੋ। 5 ਹਫ਼ਤਿਆਂ ਵਿੱਚ ਜੇ ਸਰਕਾਰ ਗੋਡੇ ਨਾ ਟੇਕ ਦੇ, ਚੇਤੇ ਰੱਖਿਓ ਗੱਲ। ਪਰ ਗੋਡੇ ਸਰਕਾਰ ਕਦੋਂ ਟੇਕੂ? ਜੇ ਤੁਸੀਂ ਮਜ਼ਦੂਰ ਦੀ ਗੱਲ ਪਹਿਲ ਦੇ ਆਧਾਰ ਤੇ ਧਰਨੇ ਵਿੱਚ ਕਰੋਗੇ। ਸਾਰੇ ਕਿਸਾਨ ਆਗੂ ਜੇ ਇਹ ਮੰਨਣਗੇ ਕਿ ਸਾਡੇ ਕੋਲੋਂ ਗਲਤੀ ਹੋਈ, ਅਸੀਂ ਮਜ਼ਦੂਰ ਨੂੰ ਦੂਰ ਕੀਤਾ। ਗੁਰੂ ਪਾਤਸ਼ਾਹ ਨੇ ਇਹਨਾਂ ਦੇ ਸਿਰ ਤੇ ਜੰਗਾਂ ਲੜੀਆਂ ਨੇ, ਤੁਹਾਨੂੰ ਪਤਾ ਹੈ? ਤੇ ਤੁਸੀਂ ਜਾਨ ਦੇ ਟਿੱਚ ਕਰਕੇ ਹੋ ਮਜ਼ਦੂਰ ਨੂੰ। ਹੈ ਜਿਗਰਾ ਐਡਾ? ਮੈਂ ਗਰੰਟੀ ਨਾਲ ਕਹਿਣਾ, 5 ਮਿੰਟਾਂ ਵਾਲੀ ਗੱਲ ਤਾਂ ਮੈਂ ਉਹ ਬੀਬੀ ਵਾਲੀ ਕਰਨੀ ਨਹੀਂ। 5 ਹਫ਼ਤਿਆਂ ਦਾ ਟਾਈਮ ਤੁਹਾਨੂੰ ਦੇ ਦਿੰਦੇ ਆ, ਜੇ ਸਰਕਾਰ ਗੋਡੇ ਨਾ ਟੇਕਦੇ। ਲੜਨਾ ਕੌਣ ਜਾਣਦਾ ਹੈ? ਮਜ਼ਦੂਰ ਲੜਨਾ ਜਾਣਦਾ ਹੈ। ਮਿਹਨਤਕਸ਼ ਲੋਕ ਜਿਹੜੇ ਉਹ ਲੜਨਾ ਜਾਣਦੇ ਆ। ਤੁਸੀਂ ਲੜਨਾ ਥੋੜ੍ਹੀ ਜਾਣਦੇ, ਤੁਸੀਂ ਤਾਂ ਡਰਾਮੇ ਕਰਨੇ ਨੇ। ਤੁਸੀਂ ਤਾਂ ਭੰਗੜੇ ਪਾਉਂਦਿਆਂ ਦੀਆਂ ਵੀਡੀਓ ਤੁਹਾਡੀਆਂ ਵਾਇਰਲ ਹੋ ਰਹੀਆਂ ਨੇ, ਬਦਾਮ ਖੋਏ ਦੀਆਂ ਪਿੰਨੀਆਂ ਖਾਂਦਿਆਂ ਦੀਆਂ, ਦਾਰੂ ਪੀਂਦਿਆਂ ਦੀਆਂ ਤੁਹਾਡੀਆਂ ਧਰਨਿਆਂ ਵਿੱਚੋਂ ਵੀਡੀਓ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਪਤਾ ਕੀ ਇਸ ਸੰਘਰਸ਼ ਬਾਰੇ? ਮਜ਼ਦੂਰ ਲੜੂ ਸੰਘਰਸ਼, ਸੌਰੀ ਮੰਗੋ ਮਜ਼ਦੂਰਾਂ ਕੋਲੋਂ ਤੇ ਪਹਿਲ ਦੇ ਆਧਾਰ ਤੇ ਸਟੇਟਮੈਂਟ ਦਿਓ ਖਨੌਰੀ ਬਾਰਡਰ ਤੇ ਖੜ ਕੇ ਕਿ ਅਸੀਂ ਆਪਣੀ ਫਸਲਾਂ ਦੀ MSP ਤੋਂ ਪਹਿਲਾਂ ਅਸੀਂ ਮਜ਼ਦੂਰ ਦੀ ਦਿਹਾੜੀ ਤੈਅ ਕਰਦੇ ਹਾਂ ਕਿ ਮਜ਼ਦੂਰ ਦੀ ਦਿਹਾੜੀ ਦੁੱਗਣੀ ਹੋਣੀ ਚਾਹੀਦੀ ਹੈ। ਫਿਰ ਦੇਖਿਓ ਕੀ ਬਣਦਾ, ਸਰਕਾਰ ਕਿੱਦਾਂ ਗੋਡੇ ਟੇਕਦੀ ਹੈ। ਇਹ ਬੇਨਤੀ ਪ੍ਰਵਾਨ ਕਰਿਓ, ਗੱਲਾਂ ਕੌੜੀਆਂ ਨੇ, ਹਜਮ ਕਰ ਲਿਓ, ਸੱਚਾਈ ਇਹੀ ਹੈ ਮਿੱਤਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।